ਮੌਤ ਤੋਂ ਪਹਿਲਾਂ ਮਿਲਦੇ ਹਨ ਇਹ ਸੰਕੇਤ। ਦੋਸਤੋ, ਮਨੁੱਖ ਦੇ ਜਨਮ ਦੇ ਨਾਲ ਹੀ ਉਸ ਦੀ ਮੌਤ ਵੀ ਤੈਅ ਹੋ ਜਾਂਦੀ ਹੈ। ਮਨੁੱਖ ਦੇ ਲਈ ਮੌਤ ਹੀ ਸਭ ਤੋਂ ਵੱਡਾ ਸੱਚ ਹੈ। ਭਗਵਾਨ ਨੇ ਵੀ ਧਰਤੀ ਤੇ ਇਨਸਾਨ ਦੇ ਰੂਪ ਵਿੱਚ ਜਨਮ ਲਿਆ ਤੇ ਉਹਨਾਂ ਨੂੰ ਵੀ ਆਪਣੇ ਪ੍ਰਾਣ ਤਿਆਗਣੇ ਪਏ। ਕਿਸੇ ਵੀ ਇਨਸਾਨ ਨੂੰ ਵਿਕਸਿਤ ਹੋਣ ਲਈ ਨੌਂ ਮਹੀਨੇ ਦਾ ਸਮਾਂ ਲੱਗਦਾ ਹੈ ਤੇ ਨੌਂ ਮਹੀਨੇ ਤੱਕ ਉਹ ਆਪਣੀ ਮਾਂ ਦੇ ਗਰਭ ਵਿੱਚ ਵਿਕਸਿਤ ਹੁੰਦਾ ਹੈ। ਉਸ ਤੋਂ ਬਾਅਦ ਉਹ ਜਨਮ ਲੈਂਦਾ ਹੈ। ਮਨੁੱਖ ਨੂੰ ਮੌਤ ਤੋਂ ਛੇ ਮਹੀਨੇ ਪਹਿਲਾਂ ਹੀ ਇਸ ਦੇ ਸੰਕੇਤ ਮਿਲਣ ਲੱਗਦੇ ਹਨ। ਉਹ ਭਲੇ ਹੀ ਅਕਾਲ ਹੋਵੇ, ਪਰ ਮੌਤ ਤੋਂ ਪਹਿਲਾਂ ਖੁਦ ਯਮਰਾਜ ਤੋਂ ਕੋਈ ਸੰਕੇਤ ਮਿਲਦੇ ਹਨ। ਅੱਜ ਅਸੀਂ ਤੁਹਾਨੂੰ ਮੌਤ ਤੋਂ ਪਹਿਲਾਂ ਮਿਲਣ ਵਾਲੇ ਉਹਨਾਂ ਲੱਛਣਾਂ ਜਾਂ ਸੰਕੇਤਾਂ ਬਾਰੇ ਦੱਸਣ ਜਾ ਰਹੇ ਹਾਂ। ਇਹ ਸਾਰੇ ਸੰਕੇਤ ਜਿਸ ਇਨਸਾਨ ਨੂੰ ਮਿਲਣ, ਉਸ ਨੂੰ ਚੌਕਸ ਹੋ ਜਾਣਾ ਚਾਹੀਦਾ ਹੈ। ਹਿੰਦੂ ਧਰਮ ਅਨੁਸਾਰ ਜਨਮ ਤੇ ਮੌਤ ਬਸ ਇੱਕ ਸਮਾਂ ਹੈ, ਜਦਕਿ ਜ਼ਿੰਦਗੀ ਇਸ ਤੋਂ ਪਹਿਲਾਂ, ਵਿਚਕਾਰ ਤੇ ਬਾਅਦ ਵਿੱਚ ਨਿਰੰਤਰ ਚੱਲਦੀ ਰਹਿੰਦੀ ਹੈ। ਪ੍ਰਾਚੀਨ ਗ੍ਰੰਥਾਂ ਵਿੱਚ ਦੱਸਿਆ ਗਿਆ ਹੈ ਕਿ ਮੌਤ ਚਾਹੇ ਕਾਲ ਹੋਵੇ ਜਾਂ ਅਕਾਲ, ਉਸ ਦੀ ਪ੍ਰਕਿਰਿਆ ਛੇ ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਜਿਸ ਮਨੁੱਖ ਦੀ ਮੌਤ ਹੋਣ ਵਾਲੀ ਹੁੰਦੀ ਹੈ, ਜੇਕਰ ਉਹ ਛੇ ਮਹੀਨੇ ਪਹਿਲਾਂ ਹੀ ਇਹਨਾਂ ਸੰਕੇਤਾਂ ਨੂੰ ਸਮਝ ਲਵੇ ਤੇ ਚੰਗੇ ਕਰਮ ਤੇ ਪੁੰਨ ਕਰਕੇ ਆਪਣੀ ਜ਼ਿੰਦਗੀ ਨੂੰ ਸੁਧਾਰ ਲਵੇ ਤਾਂ ਉਹ ਆਪਣੀ ਮੌਤ ਨੂੰ ਟਾਲ ਵੀ ਸਕਦਾ ਹੈ। ਕਿਸੇ ਵੀ ਮਨੁੱਖ ਨੂੰ ਵਿਕਸਿਤ ਹੋਣ ਵਿੱਚ ਨੌਂ ਮਹੀਨੇ ਲੱਗਦੇ ਹਨ, ਪਰ ਮਿਟਣ ਵਿੱਚ ਸਿਰਫ ਛੇ ਮਹੀਨੇ। ਅੱਜ ਦੀ ਇਹ ਜਾਣਕਾਰੀ ਬਹੁਤ ਅਹਿਮ ਹੋਣ ਵਾਲੀ ਹੈ, ਤਾਂ ਇਸ ਨੂੰ ਬੜੇ ਹੀ ਧਿਆਨ ਨਾਲ ਸੁਣਨਾ। ਆਓ ਜਾਣਦੇ ਹਾਂ ਕਿਹੜੇ ਉਹ ਸੰਕੇਤ ਹਨ ਜੋ ਵਿਅਕਤੀ ਨੂੰ ਉਸਦੀ ਮੌਤ ਤੋਂ ਪਹਿਲਾਂ ਮਿਲਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ ਇੱਕ, ਜਿਸ ਵਿਅਕਤੀ ਦੀ ਮੌਤ ਹੋਣ ਵਾਲੀ ਹੁੰਦੀ ਹੈ, ਉਸ ਨੂੰ ਆਪਣੇ ਨੇੜੇ ਤੇੜੇ ਕੁਝ ਸਾਇਆਂ ਦੇ ਮੌਜੂਦ ਹੋਣ ਦਾ ਅਹਿਸਾਸ ਹੋਣ ਲੱਗਦਾ ਹੈ। ਇਹੋ ਜਿਹੇ ਵਿਅਕਤੀ ਨੂੰ ਆਪਣੇ ਪੂਰਵਜ ਤੇ ਕਈ ਮਰੇ ਵਿਅਕਤੀ ਦਿਖਾਈ ਦੇਣ ਲੱਗਦੇ ਹਨ। ਸੁਪਨ ਸ਼ਾਸਤਰ ਵਿੱਚ ਦੱਸਿਆ ਗਿਆ ਹੈ ਕਿ ਸੁਪਨੇ ਕਈ ਵਾਰ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਦੱਸਦੇ ਹਨ। ਜਿਵੇਂ ਜਿਸ ਮਨੁੱਖ ਦੀ ਮੌਤ ਹੋਣ ਵਾਲੀ ਹੁੰਦੀ ਹੈ, ਉਸ ਨੂੰ ਕਈ ਤਰ੍ਹਾਂ ਦੇ ਬੁਰੇ ਸੁਪਨੇ ਆਉਣ ਲੱਗਦੇ ਹਨ। ਸੁਪਨੇ ਵਿੱਚ ਕਿਸੇ ਮਰੇ ਵਿਅਕਤੀ ਨੂੰ ਦੇਖਣਾ ਜਾਂ ਕਿਸੇ ਮਰੇ ਸਰੀਰ ਨੂੰ ਸੜਦੇ ਹੋਏ ਦੇਖਣਾ ਇਹਨਾਂ ਸੰਕੇਤਾਂ ਵਿੱਚ ਸ਼ਾਮਲ ਹੈ। ਨੰਬਰ ਦੋ, ਸਮੁੰਦਰ ਸ਼ਾਸਤਰ ਵਿੱਚ ਲਿਖਿਆ ਹੈ ਕਿ ਜਦ ਮਨੁੱਖ ਦੀ ਮੌਤ ਨੇੜੇ ਹੁੰਦੀ ਹੈ ਤਾਂ ਹਥੇਲੀ ਵਿੱਚ ਮੌਜੂਦ ਸਾਰੀਆਂ ਰੇਖਾਵਾਂ ਅਸਪਸ਼ਟ ਤੇ ਹਲਕੀਆਂ ਹੋ ਜਾਂਦੀਆਂ ਹਨ। ਇਹਨਾਂ ਨੂੰ ਦੇਖ ਸਕਣਾ ਬੜਾ ਹੀ ਔਖਾ ਹੋ ਜਾਂਦਾ ਹੈ। ਨੰਬਰ ਤਿੰਨ, ਮਨੁੱਖ ਦੇ ਸਰੀਰ ਲਈ ਸੱਤ ਚੱਕਰ ਬਣਾਏ ਗਏ ਹਨ। ਪ੍ਰਾਚੀਨ ਗ੍ਰੰਥਾਂ ਵਿੱਚ ਦੱਸਿਆ ਗਿਆ ਹੈ ਕਿ ਮੌਤ ਦੀ ਆਹਟ ਸਭ ਤੋਂ ਪਹਿਲਾਂ ਦਿਮਾਗ ਨੂੰ ਨਹੀਂ ਬਲਕਿ ਨਾਭੀ ਚੱਕਰ ਨੂੰ ਹੁੰਦੀ ਹੈ। ਮੌਤ ਦੀ ਪਹਿਲੀ ਆਹਟ ਨਾਭੀ ਚੱਕਰ ਤੋਂ ਮਹਿਸੂਸ ਕੀਤੀ ਜਾ ਸਕਦੀ ਹੈ। ਇਹ ਨਾਭੀ ਚੱਕਰ ਇੱਕ ਦਿਨ 'ਚ ਨਹੀਂ ਟੁੱਟਦਾ, ਇਸ ਦੇ ਟੁੱਟਣ ਦੀ ਪ੍ਰਕਿਰਿਆ ਲੰਮੇ ਸਮੇਂ ਤੱਕ ਚੱਲਦੀ ਰਹਿੰਦੀ ਹੈ।
ਜਿਵੇਂ-ਜਿਵੇਂ ਇਹ ਚੱਕਰ ਟੁੱਟਦਾ ਹੈ, ਮੌਤ ਦੇ ਕਰੀਬ ਆਉਣ ਦੇ ਲੱਛਣ ਵਿਅਕਤੀ ਨੂੰ ਮਹਿਸੂਸ ਹੋਣ ਲੱਗਦੇ ਹਨ। ਨੰਬਰ ਚਾਰ, ਗਰੁੜ ਪੁਰਾਣ ਵਿੱਚ ਦੱਸਿਆ ਗਿਆ ਹੈ ਕਿ ਜਦ ਕਿਸੇ ਵਿਅਕਤੀ ਦੀ ਮੌਤ ਉਸਦੇ ਨੇੜੇ ਹੁੰਦੀ ਹੈ ਤਾਂ ਉਸਨੂੰ ਆਪਣੇ ਨੇੜੇ ਬੈਠਾ ਇਨਸਾਨ ਵੀ ਨਜ਼ਰ ਨਹੀਂ ਆਉਂਦਾ। ਇਹੋ ਜਿਹੇ ਸਮੇਂ ਤੇ ਮਨੁੱਖ ਨੂੰ ਯਮਰਾਜ ਦੇ ਦੂਤ ਨਜ਼ਰ ਆਉਣ ਲੱਗਦੇ ਹਨ ਤੇ ਉਹ ਇਹਨਾਂ ਨੂੰ ਦੇਖ ਕੇ ਡਰਨ ਲੱਗਦਾ ਹੈ। ਜਦ ਤੱਕ ਜ਼ਿੰਦਗੀ ਚੱਕਰ ਚੱਲਦਾ ਹੈ, ਸਾਹ ਸਿੱਧੇ ਚੱਲਦੇ ਹਨ, ਪਰ ਮੌਤ ਦੇ ਕਰੀਬ ਆਉਂਦੇ ਹੀ ਸਾਹ ਉਲਟੇ ਚੱਲਣ ਲੱਗਦੇ ਹਨ। ਗਰੁੜ ਪੁਰਾਣ ਅਨੁਸਾਰ ਮੌਤ ਦਾ ਸਮਾਂ ਆਉਣ ਤੋਂ ਪਹਿਲਾਂ ਵਿਅਕਤੀ ਨੂੰ ਰਹੱਸਮਈ ਦ੍ਰਿਸ਼ ਦਿਖਾਈ ਦੇਣ ਲੱਗਦੇ ਹਨ। ਕੁਝ ਲੋਕਾਂ ਨੂੰ ਅੱਗ ਦੀਆਂ ਲਾਟਾਂ ਤੇ ਪ੍ਰਕਾਸ਼ ਵੀ ਨਜ਼ਰ ਆਉਂਦਾ ਹੈ। ਇਹ ਸੰਕੇਤ ਦਰਸਾਉਂਦੇ ਹਨ ਕਿ ਮੌਤ ਉਸਦੇ ਨੇੜੇ ਹੈ। ਨੰਬਰ ਪੰਜ, ਜਦ ਕਿਸੇ ਵਿਅਕਤੀ ਦਾ ਸਰੀਰ ਜ਼ਿਆਦਾ ਨਸ਼ਾ, ਰੋਗ ਜਾਂ ਚਿੰਤਾ ਕਾਰਨ ਕਮਜ਼ੋਰ ਹੋ ਜਾਂਦਾ ਹੈ ਤਾਂ ਉਸ ਦੀਆਂ ਨਾੜਾਂ ਕਮਜ਼ੋਰ ਹੋ ਜਾਂਦੀਆਂ ਹਨ। ਇਹ ਸਥਿਤੀ ਇਹੋ ਜਿਹੀ ਹੈ ਜਿਵੇਂ ਕਿਸੇ ਇਮਾਰਤ ਦੀ ਨੀਂਹ ਖੋਖਲੀ ਹੋ ਜਾਵੇ। ਇਹੋ ਜਿਹੇ ਵਿਅਕਤੀ ਦੀਆਂ ਅੱਖਾਂ ਦੇ ਸਾਹਮਣੇ ਵਾਰ-ਵਾਰ ਹਨੇਰਾ ਛਾ ਜਾਂਦਾ ਹੈ ਤੇ ਉੱਠਦੇ ਬੈਠਦੇ ਜਾਂ ਸਫ਼ਰ ਕਰਦੇ ਸਮੇਂ ਅਚਾਨਕ ਹਨੇਰਾ ਛਾ ਜਾਣਾ ਇੱਕ ਗੰਭੀਰ ਸੰਕੇਤ ਹੋ ਸਕਦਾ ਹੈ। ਜੇਕਰ ਇਹ ਲੱਛਣ ਕਿਸੇ ਵਿਅਕਤੀ ਵਿੱਚ ਦਿਸਣ ਤਾਂ ਉਸ ਨੂੰ ਤੁਰੰਤ ਯੋਗ, ਆਯੁਰਵੇਦ, ਧਿਆਨ ਜਾਂ ਕਿਸੇ ਚੰਗੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਇਸ ਸਥਿਤੀ ਵਿੱਚ ਮਨੁੱਖ ਨੂੰ ਚੰਦ ਵਿੱਚ ਦਰਾਰ ਨਜ਼ਰ ਆਉਣ ਲੱਗਦੀ ਹੈ। ਕਦੇ-ਕਦੇ ਚੰਦ ਉਸ ਨੂੰ ਦੋ ਟੁਕੜਿਆਂ ਵਿੱਚ ਦਿਖਾਈ ਦੇਣ ਲੱਗਦਾ ਹੈ। ਨੰਬਰ ਛੇ, ਜਿਨ੍ਹਾਂ ਲੋਕਾਂ ਦੀ ਮੌਤ ਸਿਰਫ ਇੱਕ ਮਹੀਨੇ ਦੂਰ ਹੁੰਦੀ ਹੈ, ਉਹ ਆਪਣੀ ਛਾਂ ਨੂੰ ਵੀ ਖੁਦ ਤੋਂ ਅਲੱਗ ਦੇਖਣ ਲੱਗਦੇ ਹਨ। ਕੁਝ ਲੋਕਾਂ ਨੂੰ ਤਾਂ ਆਪਣੀ ਛਾਂ ਬਿਲਕੁਲ ਦਿਖਾਈ ਦੇਣਾ ਬੰਦ ਹੋ ਜਾਂਦੀ ਹੈ। ਨੰਬਰ ਸੱਤ, ਆਯੁਰਵੇਦ ਅਨੁਸਾਰ ਮੌਤ ਤੋਂ ਪਹਿਲਾਂ ਮਨੁੱਖ ਦੇ ਸਰੀਰ 'ਚੋਂ ਇੱਕ ਅਜੀਬ ਜਿਹੀ ਗੰਧ ਆਉਣ ਲੱਗਦੀ ਹੈ। ਇਸ ਨੂੰ ਮ੍ਰਿਤ ਗੰਧ ਕਿਹਾ ਜਾਂਦਾ ਹੈ। ਇਹ ਗੰਧ ਕਿਸੇ ਮੁਰਦੇ ਦੀ ਗੰਧ ਦੀ ਤਰ੍ਹਾਂ ਹੁੰਦੀ ਹੈ। ਇਹ ਗੰਧ ਅਕਸਰ ਕਿਸੇ ਅੰਦਰੂਨੀ ਰੋਗ ਦੇ ਲੰਮੇ ਸਮੇਂ ਤੱਕ ਰਹਿਣ ਦਾ ਨਤੀਜਾ ਹੋ ਸਕਦੀ ਹੈ, ਜਿਸ ਦੀ ਵਜ੍ਹਾ ਨਾਲ ਸਰੀਰ ਅੰਦਰੋਂ ਲਗਭਗ ਮਰ ਚੁੱਕਿਆ ਹੁੰਦਾ ਹੈ। ਨੰਬਰ ਅੱਠ, ਜਿਸ ਵਿਅਕਤੀ ਦੀ ਮੌਤ ਉਸਦੇ ਨੇੜੇ ਹੁੰਦੀ ਹੈ, ਉਸ ਨੂੰ ਸ਼ੀਸ਼ੇ ਵਿੱਚ ਆਪਣੇ ਚਿਹਰੇ ਦੀ ਜਗ੍ਹਾ ਕਿਸੇ ਹੋਰ ਦਾ ਚਿਹਰਾ ਦਿਖਾਈ ਦੇਣ ਦਾ ਭਰਮ ਹੋਣ ਲੱਗਦਾ ਹੈ। ਨੰਬਰ ਨੌ, ਜਦ ਕੋਈ ਵਿਅਕਤੀ ਚੰਦਰਮਾ, ਸੂਰਜ ਤੇ ਅੱਗ ਨਾਲ ਉਤਪੰਨ ਹੋਣ ਵਾਲੀ ਰੋਸ਼ਨੀ ਨੂੰ ਵੀ ਦੇਖਣ ਵਿੱਚ ਅਸਮਰੱਥ ਹੋ ਜਾਵੇ ਤਾਂ ਇਹੋ ਜਿਹੀ ਸੰਭਾਵਨਾ ਰਹਿੰਦੀ ਹੈ ਕਿ ਉਹ ਕੁਝ ਮਹੀਨੇ ਹੀ ਮੌਤ ਤੋਂ ਦੂਰ ਹੈ।
ਨੰਬਰ ਦਸ, ਜੇਕਰ ਕੋਈ ਵਿਅਕਤੀ ਪਾਣੀ ਜਾਂ ਸ਼ੀਸ਼ੇ 'ਚ ਆਪਣਾ ਪਰਛਾਵਾਂ ਨਹੀਂ ਦੇਖ ਪਾ ਰਿਹਾ ਜਾਂ ਉਸ ਦਾ ਪਰਛਾਵਾਂ ਉਸ ਤੋਂ ਦੂਰ ਦਿਖਾਈ ਦੇਣ ਲੱਗੇ ਤਾਂ ਇਹ ਇੱਕ ਸੰਕੇਤ ਹੈ ਕਿ ਇਹੋ ਜਿਹਾ ਵਿਅਕਤੀ ਸਿਰਫ ਛੇ ਮਹੀਨੇ ਹੋਰ ਜ਼ਿਆਦਾ ਜਿਉਂਦਾ ਰਹਿ ਸਕਦਾ ਹੈ। ਨੰਬਰ ਗਿਆਰਾਂ, ਜਿਸ ਵਿਅਕਤੀ ਦੇ ਸਾਹ ਬਹੁਤ ਜ਼ਿਆਦਾ ਤੇਜ਼ ਚੱਲ ਰਹੇ ਹੁੰਦੇ ਹਨ ਤੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਸ਼ਾਂਤੀ ਨਹੀਂ ਮਿਲ ਰਹੀ ਹੁੰਦੀ ਤਾਂ ਉਸ ਦਾ ਬਚ ਸਕਣਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਜੋ ਮਨੁੱਖ ਸਿਰਫ ਸੱਜੀ ਨੱਕ ਤੋਂ ਹੀ ਦਿਨ ਰਾਤ ਸਾਹ ਲੈਂਦਾ ਹੈ ਜੁਕਾਮ ਨੂੰ ਛੱਡ ਕੇ, ਤਾਂ ਇਹ ਕਿਸੇ ਗੰਭੀਰ ਰੋਗ ਦਾ ਸੰਕੇਤ ਹੋ ਸਕਦਾ ਹੈ। ਜੇਕਰ ਇਸ ਤੇ ਧਿਆਨ ਨਾ ਦਿੱਤਾ ਗਿਆ ਤਾਂ ਤਿੰਨ ਮਹੀਨਿਆਂ ਵਿੱਚ ਉਸ ਦੀ ਮੌਤ ਤੈਅ ਹੁੰਦੀ ਹੈ। ਉੱਥੇ ਜੇਕਰ ਕਿਸੇ ਵਿਅਕਤੀ ਦੀ ਖੱਬੀ ਨੱਕ ਲਗਾਤਾਰ ਦੋ ਦਿਨ ਤੱਕ ਚੱਲਦੀ ਰਹੇ ਤਾਂ ਉਸ ਨੂੰ ਸੰਸਾਰ ਵਿੱਚ ਸਿਰਫ ਇੱਕ ਸਾਲ ਦਾ ਮਹਿਮਾਨ ਮੰਨਿਆ ਜਾਂਦਾ ਹੈ। ਜੁਕਾਮ ਨੂੰ ਛੱਡ ਕੇ ਜੇਕਰ ਕਿਸੇ ਵਿਅਕਤੀ ਨੂੰ ਇਹੋ ਜਿਹੀ ਸਮੱਸਿਆ ਹੋ ਰਹੀ ਹੈ ਤਾਂ ਇਹ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਹੋ ਸਕਦਾ ਹੈ। ਨੰਬਰ ਬਾਰਾਂ, ਜਿਸ ਦੇ ਮਲ ਮੂਤਰ ਇਕੱਠੇ ਹੀ ਡਿੱਗਦੇ ਹਨ ਉਸ ਦੀ ਉਮਰ ਵੀ ਸਿਰਫ ਇੱਕ ਸਾਲ ਹੀ ਬਾਕੀ ਬਚੀ ਹੁੰਦੀ ਹੈ। ਨੰਬਰ ਤੇਰਾਂ, ਜਿਸ ਦਾ ਨਹੁੰ ਤੇ ਅੱਖਾਂ ਦਾ ਕੋਨਾ ਨੀਲਾ ਜਾਂ ਕਾਲੇ ਰੰਗ ਦਾ ਹੋ ਜਾਵੇ ਤਾਂ ਇਹੋ ਜਿਹੇ ਵਿਅਕਤੀ ਦੀ ਜ਼ਿੰਦਗੀ ਛੇ ਮਹੀਨੇ ਤੋਂ ਇੱਕ ਸਾਲ ਦੇ ਵਿੱਚ ਖਤਮ ਹੋ ਜਾਂਦੀ ਹੈ। ਨੰਬਰ ਚੌਦਾਂ, ਜਦ ਕਿਸੇ ਵਿਅਕਤੀ ਦਾ ਸਰੀਰ ਅਚਾਨਕ ਪੀਲਾ ਜਾਂ ਚਿੱਟਾ ਪੈ ਜਾਵੇ ਤਾਂ ਉਸ ਵਿਅਕਤੀ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਸ ਦੀ ਮੌਤ ਛੇ ਮਹੀਨੇ ਦੇ ਅੰਦਰ ਹੋ ਸਕਦੀ ਹੈ। ਨੰਬਰ ਪੰਦਰਾਂ, ਜੋ ਵਿਅਕਤੀ ਨੀਲੇ, ਪੀਲੇ ਆਦਿ ਰੰਗਾਂ ਨੂੰ ਜਾਂ ਕੌੜੇ ਖੱਟਿਆਂ ਦੀ ਰਸਨਾ ਨੂੰ ਉਲਟ ਰੂਪ ਨਾਲ ਦੇਖਣ ਲੱਗੇ ਤੇ ਉਸ ਨੂੰ ਉਸ ਦਾ ਸਵਾਦ ਮਹਿਸੂਸ ਨਾ ਹੋਵੇ ਤਾਂ ਇਹੋ ਜਿਹੇ ਵਿਅਕਤੀ ਦੀ ਮੌਤ ਸਿਰ ਤੇ ਮੰਡਰਾ ਰਹੀ ਹੁੰਦੀ ਹੈ। ਨੰਬਰ ਸੋਲਾਂ, ਜਦ ਕਿਸੇ ਵਿਅਕਤੀ ਦਾ ਮੂੰਹ, ਜੀਭ, ਕੰਨ, ਅੱਖ ਤੇ ਨੱਕ ਪਥਰਾ ਜਾਣ ਤਾਂ ਇਹ ਮੰਨਿਆ ਜਾਂਦਾ ਹੈ ਕਿ ਇਹੋ ਜਿਹੇ ਇਨਸਾਨ ਦੀ ਮੌਤ ਲਗਭਗ ਛੇ ਮਹੀਨੇ ਬਾਅਦ ਹੋਣ ਵਾਲੀ ਹੈ। ਨੰਬਰ ਸਤਾਰਾਂ, ਜੇਕਰ ਵਿਅਕਤੀ ਆਪਣੇ ਵਾਲਾਂ ਤੇ ਰੋਮ ਛਿਦਰਾਂ ਨੂੰ ਫੜ ਕੇ ਖਿੱਚਦਾ ਹੈ ਤੇ ਉਹ ਪੁੱਟੇ ਜਾਣ ਪਰ ਉਸ ਨੂੰ ਦਰਦ ਮਹਿਸੂਸ ਨਾ ਹੋਵੇ ਤਾਂ ਇਹ ਸੰਕੇਤ ਹੈ ਕਿ ਉਸ ਦੀ ਮੌਤ ਨੇੜੇ ਹੈ ਤੇ ਉਸ ਦੀ ਉਮਰ ਖਤਮ ਹੋ ਚੁੱਕੀ ਹੈ। ਨੰਬਰ ਅਠਾਰਾਂ, ਜੇਕਰ ਕੋਈ ਵਿਅਕਤੀ ਆਪਣੇ ਹੱਥਾਂ ਨਾਲ ਆਪਣੇ ਕੰਨ ਬੰਦ ਕਰਦਾ ਹੈ ਤੇ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਸੁਣਾਈ ਨਹੀਂ ਦਿੰਦੀ ਜਾਂ ਫਿਰ ਅਚਾਨਕ ਤੋਂ ਉਸਦਾ ਸਰੀਰ ਮੋਟਾ ਜਾਂ ਪਤਲਾ ਹੋ ਜਾਂਦਾ ਹੈ ਤਾਂ ਇਹੋ ਜਿਹੇ ਵਿਅਕਤੀ ਦੀ ਮੌਤ ਇੱਕ ਮਹੀਨੇ ਵਿੱਚ ਹੋ ਜਾਂਦੀ ਹੈ। ਜਦ ਕੋਈ ਵਿਅਕਤੀ ਆਪਣੇ ਕੰਨ ਬੰਦ ਕਰਦਾ ਹੈ ਤਾਂ ਉਸ ਨੂੰ ਕੁਝ ਨਾ ਕੁਝ ਆਵਾਜ਼ ਸੁਣਾਈ ਦਿੰਦੀ ਹੈ, ਪਰ ਜਿਸ ਵਿਅਕਤੀ ਦੀ ਮੌਤ ਨੇੜੇ ਹੁੰਦੀ ਹੈ ਉਸ ਨੂੰ ਕਿਸੇ ਤਰ੍ਹਾਂ ਦੀ ਆਵਾਜ਼ ਸੁਣਾਈ ਨਹੀਂ ਦਿੰਦੀ।
ਨੰਬਰ ਉੱਨੀ, ਮੌਤ ਤੋਂ ਠੀਕ ਤਿੰਨ ਚਾਰ ਦਿਨ ਪਹਿਲਾਂ ਵਿਅਕਤੀ ਨੂੰ ਹਰ ਸਮੇਂ ਇਸ ਤਰ੍ਹਾਂ ਲੱਗਦਾ ਹੈ ਕਿ ਉਸਦੇ ਨੇੜੇ ਤੇੜੇ ਕੋਈ ਹੈ। ਉਸਨੂੰ ਆਪਣੇ ਨਾਲ ਕਿਸੇ ਸਾਏ ਦੇ ਰਹਿਣ ਦਾ ਅਹਿਸਾਸ ਹੁੰਦਾ ਹੈ। ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਉਸਦੇ ਆਪਣੇ ਪੂਰਵਜ ਉਸਨੂੰ ਉਸਦੇ ਨਾਲ ਹੋਣ ਦਾ ਅਹਿਸਾਸ ਕਰਵਾਉਂਦੇ ਹੋਣ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਦੇ ਆਧਾਰ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਮਾਤਰ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।